ਪੰਥਕ ਸਿਆਸਤ ਦੇ ਵਿੱਚ ਬੀਤੇ ਦਿਨ ਦੀ ਹੀ ਹਲਚਲ ਕਾਫੀ ਮਚੀ ਹੋਈ ਹੈ, ਪਰ ਦਾਅਵੇ ਦੋ ਧੜੇ ਜਿਹੜੇ ਨੇ ਦੋਵੇਂ ਕਰ ਰਹੇ ਨੇ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ, ਸਾਡਾ ਸ਼੍ਰੋਮਣੀ ਅਕਾਲੀ ਦਲ, ਪਰ ਅਸਲ ਵਾਰਸ ਕੌਣ ਹੈ, ਇਸ ਸਵਾਲ ਤੇ ਆਵਾਂਗੇ। ਤੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਅੱਜ ਕਿਹਾ ਗਿਆ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤ ਰਿਹਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਕਾਨੂੰਨੀ ਕਾਰਵਾਈ ਕੀ ਹੋਵੇਗੀ, ਉਸ ਦੇ ਵਿੱਚ ਕੀ ਕੀ ਪ੍ਰੋਸੈਸ ਹੋਵੇਗਾ, ਅੱਗੇ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਤੱਕ ਵੀ ਮਾਮਲਾ ਪਹੁੰਚੇਗਾ ਤੇ ਫਿਰ ਕਿਸ ਦੇ ਹੱਕ 'ਚ ਜਿਹੜਾ ਹੈ ਉਹ ਫੈਸਲਾ ਆਉਣ ਦੀ ਸੰਭਾਵਨਾ ਹੈ, ਇਸ ਤੇ ਵੀ ਚਰਚਾ ਕਰਾਂਗੇ। ਤੇ ਨਾਲ ਹੀ ਜੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਮੁੱਦਾ ਭਖਿਆ ਹੋਇਆ ਸੀ ਲੈਂਡ ਪੂਲਿੰਗ ਪਾਲਿਸੀ ਦਾ, ਕਿ ਲੈਂਡ ਪੂਲਿੰਗ ਪਾਲਿਸੀ ਮਾਨ ਸਰਕਾਰ ਲਾਗੂ ਕਰ ਰਹੀ ਹੈ, ਕਿਸਾਨ ਤੇ ਵਿਰੋਧੀ ਧਿਰ ਇਸ ਦਾ ਵਿਰੋਧ ਕਰ ਰਹੇ ਸਨ, ਉਹ ਹੁਣ ਮਾਨ ਸਰਕਾਰ ਨੇ ਵਾਪਸ ਲੈ ਲਈ ਹੈ। ਕਿਉਂ ਵਾਪਸ ਲਈ ਹੈ, ਕੀ ਅਜਿਹਾ ਹੋ ਗਿਆ ਕਿ ਕਿਸਾਨਾਂ ਦਾ ਵਿਰੋਧ ਹੀ ਇੰਨਾ ਤਿੱਖਾ ਸੀ ਕਿ ਜੋ ਵਾਪਸ ਲੈਣੀ ਪਈ ਹੈ, ਹੋਰ ਵੀ ਕੀ ਕੁਝ ਕਾਰਨ ਨੇ ਤੇ ਹੋਰ ਵੀ ਕਈ ਸਵਾਲ ਜਿਹੜੇ ਨੇ ਇਸ ਸ਼ੋਅ ਦੇ ਵਿੱਚ ਅੱਜ ਅਸੀਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਪ੍ਰਿਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ, ਇੱਕ ਬਾਦਲ ਧੜਾ ਤੇ ਦੂਸਰਾ GianiHarpreetSingh ਜਿਸ ਦੇ ਬੀਤੇ ਦਿਨੀ ਪ੍ਰਧਾਨ ਬਣੇ ਨੇ। ਪਰ ਅਸਲ ਵਾਰਸ ਕੌਣ ਹੈ? ਦੋਵੇਂ ਦਾਅਵੇ ਕਰ ਰਹੇ ਨੇ, ਦਾਅਵੇ ਤਾਂ ਹਰ ਕੋਈ ਕਰਦਾ ਹੈ, ਪਰ ਅਸਲੀ ਚੀਜ਼ ਤਾਂ ਇੱਕ ਪਾਸੇ ਹੀ ਹੁੰਦੀ ਹੈ। ਤੇ ਕੀ ਲੱਗਦਾ ਹੈ ਕਿ ਅਸਲ ਸ਼੍ਰੋਮਣੀ ਅਕਾਲੀ ਦਲ ਕੌਣ ਹੈ? ਇਸ ਦੇ ਰਿਲੇਟਡ ਹੀ ਅੱਜ ਐਸਜੀਪੀਸੀ ਧਾਮੀ ਨੇ ਵੀ ਇੱਕ ਬਿਆਨ ਦਿੱਤਾ, ਐਸਜੀਪੀਸੀ ਦੇ ਪ੍ਰਧਾਨ, ਮਾਫ ਕਰਨਾ, ਕਿ ਹਰਜਿੰਦਰ ਸਿੰਘ ਧਾਮੀ ਨੇ ਬਿਆਨ ਦਿੱਤਾ ਕਿ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਹੁੰਦਾ ਹੈ, ਕਈ ਆਏ ਨੇ ਤੇ ਕਈ ਗਏ ਨੇ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਅਕਾਲੀ ਦਲ ਸਿਰਫ ਉਹੀ ਪ੍ਰਵਾਨ ਹੋਊਗਾ ਜਿਹਨੂੰ ਸੰਗਤ ਪ੍ਰਵਾਨ ਕਰੂਗੀ। 1962 ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਲਾਂਭੇ ਕਰਨ ਵਾਸਤੇ ਉਹਦੀ ਜਾਤ ਤੇ ਵੀ ਅਟੈਕ ਕੀਤੇ ਗਏ, ਉਹਦੇ ਤੇ ਵੀ ਅਟੈਕ ਕੀਤੇ ਗਏ ਤੇ ਨਵਾਂ ਅਕਾਲੀ ਦਲ ਖੜਾ ਕੀਤਾ ਗਿਆ ਸੰਤ ਫਤਿਹ ਸਿੰਘ ਦੀ ਅਗਵਾਈ ਹੇਠ। ਆਖਰਕਾਰ ਜਿਹੜਾ ਮਾਸਟਰ ਤਾਰਾ ਸਿੰਘ ਸੀ ਉਹਨੂੰ ਲੋਕਾਂ ਨੇ ਨਕਾਰ ਦਿੱਤਾ ਤੇ ਫਤਿਹ ਸਿੰਘ ਦੇ ਅਕਾਲੀ ਦਲ ਨੂੰ ਅਪਣਾ ਲਿਆ ਤੇ ਉਹ ਨਵਾਂ ਅਕਾਲੀ ਦਲ ਬਣ ਗਿਆ। ਮੁੜ ਕੇ ਮਾਸਟਰ ਹੋਰਾਂ ਨੇ ਵੀ ਆਪਣਾ ਹਿੜ ਛੱਡੀ ਤੇ ਆਪਣੇ ਵਾਪਸ ਆ ਗਏ। 1982 ਦੇ ਵਿੱਚ ਵੀ ਘਟਨਾ ਇਹੋ ਜਿਹੀ ਵਾਪਰੀ ਵੀ ਜਦੋਂ ਤਲਵੰਡੀ ਨੇ ਬਕਾਇਦਾ ਤੌਰ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਨਵਾਂ ਅਕਾਲੀ ਦਲ ਇੱਕ ਆਇਆ ਜਿਹਦੇ ਪ੍ਰਧਾਨ ਬਣੇ ਸੀ ਹਰਚੰਦ ਸਿੰਘ ਲੌਂਗੋਵਾਲ
ਜੀ।
ਤੇ ਉਸ ਤੋਂ ਬਾਅਦ ਜਗਦੇਵ ਸਿੰਘ ਤਲਵੰਡੀ ਨੂੰ ਕਿਸੇ ਪੁੱਛਿਆ ਨਹੀਂ ਤੇ ਜਿਹਨੂੰ ਲੋਕ ਸੰਗਤਾਂ ਨੇ ਪ੍ਰਣਾਇਆ, ਜਿੱਥੋਂ ਅਪਣਾਇਆ, ਉਹ ਫਿਰ ਅਕਾਲੀ ਦਲ ਪ੍ਰਵਾਨ ਹੋ ਗਿਆ ਤੇ ਤਲਵੰਡੀ ਨੂੰ ਵਾਪਸ ਉਸ ਅਕਾਲੀ ਦਲ ਚ ਆਉਣਾ ਪਿਆ। ਮਤਲਬ ਉਹ ਵੀ ਨਵਾਂ ਤੇ ਬਾਅਦ ਚ ਵੀ ਨਵਾਂ ਅਕਾਲੀ ਦਲ ਬਣਿਆ ਤੇ 82 ਨਵਾਂ ਬਣਿਆ। ਔਰ 96 ਦੇ ਵਿੱਚ ਅਕਾਲੀ ਦਲ ਬਾਦਲ ਦੀ ਜਿਹੜੀ ਸੀ, ਉਦੋਂ ਬਾਦਲ ਦਲ ਸੀਗਾ, ਉਦੋਂ ਨਿਰਾ ਅਕਾਲੀ ਦਲ ਦੀ ਸੀਗਾ ਤੇ ਇਹਦੀ ਪੂਰੀ ਪੀਕ ਤੇ ਆਪਣੀ ਚੜ੍ਹਾਈ ਸੀਗੀ।
ਲੇਕਿਨ ਅਸਲ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀਗਾ, ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਸੀ, ਜਿਹਦੇ ਪ੍ਰਧਾਨ ਸੁਰਜੀਤ ਸਿੰਘ ਬਰਨਾਲਾ ਸੀ। ਜਦੋਂ ਉਹਨਾਂ ਵੇਖਿਆ ਵੀ ਸਾਡੀ ਹੁਣ ਪੁੱਛ ਪੜਤਾਲ ਕੋਈ ਰਹੀ ਨਹੀਂ, ਇੱਕ ਹੀ ਅਕਾਲੀ ਦਲ ਰਹਿ ਗਿਆ ਬਾਦਲ ਦਾ, ਤੇ ਉਹ ਵੀ ਮਰਜ ਕਰ ਗਏ ਸੀ ਇਹਦੇ ਵਿੱਚ।
ਜੀ।
ਫੇਰ ਹੀ ਇਹਨਾਂ ਨੂੰ ਚੋਣ ਨਿਸ਼ਾਨ ਤੱਕ ਨਹੀਂ ਮਿਲਿਆ ਸੀਗਾ। ਇਹ ਤਿੰਨ ਘਟਨਾਵਾਂ ਨੇ ਜਦੋਂ ਜਦੋਂ ਇਹ ਅਕਾਲੀ ਦਲ ਪੁਰਾਣੇ ਤੇ ਲੋਕਾਂ ਨੂੰ ਸ਼ੱਕ ਹੋਇਆ ਤੇ ਅਗਲੇ ਨਵੇਂ ਨੂੰ ਬਣਾਇਆ ਤੇ ਨਵੇਂ ਨੂੰ ਅਗਲੇ ਸਾਥ ਦਿੱਤਾ ਤੇ ਨਵਾਂ ਅਕਾਲੀ ਦਲ ਪ੍ਰਵਾਨ ਹੋ ਗਿਆ, ਜਿਹੜਾ ਪੁਰਾਣਾ ਸੀ ਉਹਨੂੰ ਮੁੜ ਕੇ ਮਰਜ ਕਰਨਾ ਪਿਆ ਉਹਦੇ ਵਿੱਚ। ਅੱਜ ਜਿਹੜਾ ਨਵਾਂ ਅਕਾਲੀ ਦਲ ਕੱਲ੍ਹ ਬਣਿਆ, ਸਾਨੂੰ ਨਹੀਂ ਪਤਾ ਵੀ ਉਹਦੀ ਆਉਣ ਵਾਲਾ ਭਵਿੱਖ ਕੀ ਹੋਊਗਾ, ਉਹਦਾ ਆਉਣ ਵਾਲੇ ਭਵਿੱਖ 'ਚ ਕੀ ਨਹੀਂ ਹੋਊਗਾ, ਇਹ ਤੇ ਸਮਾਂ ਦੱਸੂਗਾ ਤੇ ਸੰਗਤ ਨੇ ਫੈਸਲਾ ਕਰਨਾ, ਅਸੀਂ ਨਹੀਂ ਕਰਨਾ।
ਜੀ ਬਿਲਕੁਲ।
ਲੇਕਿਨ ਕਪੂਰ ਸਿੰਘ ਬਾਬਾ ਬਖਸ਼ੀਸ਼ ਸਿੰਘ ਹੋਰੀ ਪਾਈ ਕਾਫੀ ਪੰਥਕ ਨੇ, ਇੱਕ ਉਹਨਾਂ ਨੇ ਸ਼ਬਦ ਕਹੇ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ। ਉਹਨਾਂ ਕਿਹਾ ਵੀ ਅਕਾਲੀ ਦਲ ਉਸੇ ਨੂੰ ਹੀ ਮਾਨਤਾ ਮਿਲੂਗੀ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਹੋਊਗਾ। ਜਿਹੜੇ ਚੀਮੇ ਹੋਰੀ ਅੱਜ ਇਹ ਗੱਲ ਕਹਿੰਦੇ ਵੀ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ, ਵੀ ਕਿ ਜੇ ਉਹਨਾਂ ਹੁਕਮਨਾਮੇ ਦੀ ਤੁਸੀਂ ਨਹੀਂ ਉਲੰਘਣਾ ਕੀਤੀ
ਜੀ,
ਕੀ ਤੁਸੀਂ ਹੁਕਮਨਾਮਾ ਅਪਣਾਇਆ? ਹੁਕਮਨਾਮੇ ਦੇ ਮੁਤਾਬਕ ਇਹ ਸੀ ਵੀ ਆਹ ਜਿਹੜੀ ਲੀਡਰਸ਼ਿਪ ਬੁੱਢੀ ਆ, ਇਹਨੂੰ ਲਾਂਭੇ ਕਰਕੇ ਨਵੀਂ ਭਰਤੀ ਕੀਤੀ ਜਾਵੇ, ਨਵੇਂ ਡੈਲੀਗੇਟ ਬਣਾਏ ਜਾਣ ਤੇ ਨਵੀਂ ਚੋਣ ਕੀਤੀ ਜਾਵੇ। ਕੀ ਤੁਹਾਡੇ ਕਿਸੇ ਨੇ ਗੱਲ ਮੰਨੀ? ਦੂਸਰੀ ਚੀਜ਼, ਤੁਸੀਂ ਇਹ ਪੰਗਾ ਪਾ ਕੇ ਬਹਿ ਗਏ ਵੀ ਜੇ ਅਸੀਂ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਦੇ ਹਾਂ ਤੇ ਸਾਡਾ ਚੋਣ ਨਿਸ਼ਾਨ ਖਤਰੇ 'ਚ ਪੈ ਜਾਂਦਾ ਵਾ, ਸਾਡਾ ਅਕਾਲੀ ਦਲ ਖਤਰੇ 'ਚ ਪੈ ਜਾਂਦਾ। ਤੁਸੀਂ ਆਪਣੀਆਂ ਮਨਮਾਨੀਆਂ ਕੀਤੀਆਂ, ਤੁਸੀਂ ਕਿਹਾ ਸਾਨੂੰ ਚੋਣ ਕਮਿਸ਼ਨ ਪਹਿਲਾਂ ਵਾ ਤੇ ਅਕਾਲ ਤਖਤ ਨੂੰ ਅਸੀਂ ਟੱਚ ਜਾਣਦੇ ਹਾਂ।
ਹੂੰ।
ਹੁਕਮ ਦੀ ਉਲੰਘਣਾ ਕਿਹਨੇ ਕੀਤੀ? ਇਹ ਚੀਮਾ ਸਾਹਿਬ ਮੈਂ ਨਹੀਂ ਕਹਿ ਰਿਹਾ, ਤੁਸੀਂ ਤੁਹਾਡੇ ਬਿਆਨ ਨੇ, ਤੁਸੀਂ YouTube ਖੋਲ੍ਹ ਲਓ, ਤੁਹਾਨੂੰ ਆਮ ਉਹ ਬਿਆਨ ਤੁਹਾਡੇ ਮਿਲ ਜਾਣਗੇ ਉਹਨਾਂ ਦਿਨਾਂ ਦੇ ਵਿੱਚ। ਮੈਂ ਉਦੋਂ ਕਿਹਾ ਸੀਗਾ, ਮੈਂ ਕਿਹਾ ਬੇਸ਼ੱਕ ਇਹਨਾਂ ਦੀ ਮਾਨਤਾ ਰੱਦ ਹੁੰਦੀ ਹੈ, ਜੋ ਮਰਜ਼ੀ ਹੁੰਦਾ ਵਾ, ਅਕਾਲ ਤਖਤ ਸੁਪਰੀਮ ਆ, ਉਹਦੇ ਹੁਕਮ ਮੰਨੇ ਜਾਣੇ ਚਾਹੀਦੇ ਆ। ਵੱਡੇ ਵੱਡੇ ਵਕੀਲਾਂ ਨੇ ਆ ਕੇ ਅਕਾਲ ਤਖਤ ਤੇ ਵੀ ਕਿਹਾ, ਇਹਨਾਂ ਨੂੰ ਵੀ ਕਿਹਾ, ਉਹ ਕਹਿਣ ਲੱਗੇ ਵੀ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਕਿਉਂ? ਭਾਜਪਾ ਜਿਹੜੀ ਉਹ ਮੰਦਰ ਦੀ ਸਿਆਸਤ ਨਹੀਂ ਕਰਦੀ, ਭਾਜਪਾ ਧਰਮ ਦੀ ਸਿਆਸਤ ਨਹੀਂ ਕਰਦੀ, ਸ਼ਿਵ ਸੈਨਾ ਧਰਮ ਦੀ ਸਿਆਸਤ ਨਹੀਂ ਕਰਦੀ, ਮੁਸਲਿਮ ਲੀਗ ਧਰਮ ਦੀ ਸਿਆਸਤ ਨਹੀਂ ਕਰਦੀ। ਜੇ ਉਹਨਾਂ ਦੇ ਉੱਤੇ ਕਿਸੇ ਪ੍ਰਕਾਰ ਦਾ ਡੰਡਾ ਚੋਣ ਕਮਿਸ਼ਨ ਨਹੀਂ ਤੁਹਾਡੇ ਤੇ ਕਿੱਥੋਂ ਪਊਗਾ ਫਿਰ? ਪਰ ਇਹਨਾਂ ਨੇ ਹੁਕਮਨਾਮੇ ਦੀ ਉਲੰਘਣਾ ਇਸ ਕਰਕੇ ਕੀਤੀ ਵੀ ਸਾਡੀ ਤੇ ਵੇਖੋ ਜੀ ਚੋਣ ਨਿਸ਼ਾਨ ਖਤਰੇ 'ਚ ਪੈ ਜਾਣਾ, ਸਾਡੀ ਮਾਨਤਾ ਪੈ ਜਾਣੀ, ਇਹ ਸਭ ਨੂੰ ਪਤਾ।
ਹੂੰ।
ਕੱਲ੍ਹ ਦਾ ਇਕੱਠ ਤੇ ਲੋਕਾਂ ਦਾ ਜੋਸ਼ ਤੇ ਸੰਗਤਾਂ ਦਾ ਹੁੰਗਾਰਾ, ਇਹ ਵੇਖ ਕੇ ਹੁਣ ਇਹ ਥੋੜ੍ਹੇ ਜਿਹੇ ਘਬਰਾਏ ਜ਼ਰੂਰ ਪਏ ਨੇ। ਵੈਸੇ ਵੀ ਸਾਕਸ਼ੀ ਜੀ, ਜਦੋਂ ਕਿਤੇ ਨਵੀਂ ਕੋਈ ਚੀਜ਼ ਆਉਂਦੀ ਹੈ ਨਾ, ਲੋਕ ਸਾਡੇ ਜੋ ਭੇਡ ਚਾਲ ਹੈਗੀ ਇੱਕਦਮ ਉਧਰ ਭੜਕ ਕੇ ਤੁਰ ਪੈਂਦੇ।
ਐਕਸਾਈਟਮੈਂਟ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਐਕਸਾਈਟਮੈਂਟ ਬਹੁਤ ਜ਼ਿਆਦਾ, ਇਸ ਉਸ ਪਰ ਤੁਰ ਪੈਂਦੇ ਆ। ਇੱਥੇ ਇਹ ਹੋ ਵੀ ਇਸ ਬਕਾਇਦਾ ਤੌਰ ਤੇ ਜਿਹੜਾ ਨਵਾਂ ਅਕਾਲੀ ਦਲ, ਲੋਕਾਂ ਦਾ ਝੁਕਾਅ ਉਸ ਪਾਸੇ ਹੈਗਾ। ਔਰ ਮੈਂ ਇਹ ਵੀ ਦੱਸ ਦਿਆਂ, ਖਰਚਾ ਵੀ ਬੜਾ ਹੋਏਗਾ ਤੇ ਲੋਕਾਂ ਤੋਂ ਫੰਡ ਵਿਦੇਸ਼ਾਂ ਤੋਂ ਬਹੁਤ ਆਏਗਾ, ਜਿਹਦੇ ਕਰਕੇ ਜਿਹੜੀ ਗੱਲ ਤੁਸੀਂ ਮੇਰੇ ਨਾਲ ਆਫ the record ਪਹਿਲਾਂ ਕਰ ਰਹੇ ਸੀ ਵੀ ਇੱਕ ਚੈਨਲ ਨੇ ਖਬਰ ਦਿੱਤੀ ਆ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਲੈਟਰ ਹੈਡ ਛਪਾਉਣੇ ਦੇ ਦਿੱਤੇ ਨੇ ਤੇ ਆਪਣੇ ਖਾਤੇ ਵੀ ਨਵੇਂ ਖੁਲ੍ਹਾ ਲਏ ਜਿਹਦੇ ਵਿੱਚ ਫੰਡ ਆਉਣਗੇ। ਮੈਨੂੰ ਤੇ ਇਹ ਵੀ ਇਨਫੋਰਮੇਸ਼ਨ ਆ ਵੀ ਇੱਕ ਵੱਡੇ ਵਪਾਰੀ ਨੇ ਇਹ ਗੱਲ ਕਹਿ ਦਿੱਤੀ ਵੀ 2 ਕਰੋੜ ਰੁਪਈਆ ਤੁਹਾਨੂੰ ਹੁਣੇ ਮੈਂ ਦਿੰਦਾ, ਤੁਸੀਂ ਆਪਣਾ ਅਕਾਲੀ ਦਲ ਚਲਾਓ। ਪਤਾ ਨਹੀਂ ਕਿੰਨੇ ਕੁ ਦੁਖੀ ਹੋਊਗਾ ਉਹ ਬਾਦਲ ਦਲੀਆਂ ਕੋਲੋਂ।
ਬਿਲਕੁਲ।
ਇਸ ਕਰਕੇ ਜੇ ਕਿਤੇ ਉਹਨਾਂ ਕੋਲ ਫੰਡ ਫੁੰਡ ਠੀਕ ਆ ਗਏ ਤੇ ਗਿਆਨੀ ਹਰਪ੍ਰੀਤ ਸਿੰਘ ਚਾਹੀਦਾ ਫਿਰ ਘਰ ਨਾ ਬਹਿਣ, ਸੁੱਚਾ ਸਿੰਘ ਛੋਟੇ ਵਰਗੇ ਨਾਲ ਨਾਲ ਲੈ ਲੈਣ। ਆਮ ਆਦਮੀ ਪਾਰਟੀ ਦੇ ਪੈਰ ਜੇ ਲਾਏ ਸੀ ਸੁੱਚਾ ਸਿੰਘ ਛੋਟੇਪੁਰ ਨੇ, ਬਹੁਤ ਮਿਹਨਤ ਕੀਤੀ ਸੀ, ਰੋਜ਼ ਹੀ ਗੱਡੀ ਲੈ ਕੇ ਕਦੀ ਕਿਤੇ ਪੰਜਾਬ ਤੁਰਿਆ ਫਿਰਦਾ ਹੁੰਦਾ ਸੀ। ਲੇਕਿਨ ਜਿਹੜੇ ਆ ਭਗਵੰਤ ਮਾਨ ਹੋਰੀ ਸੀ, ਵੱਡੇ ਵੱਡੇ ਲੀਡਰ, ਇਹਨਾਂ ਨੇ ਮਹਿਸੂਸ ਕੀਤਾ ਵੀ ਜੇ ਸੁੱਚਾ ਸਿੰਘ ਲੰਗਾਹ ਇਸੇ ਤਰ੍ਹਾਂ ਕੰਮ ਕਰਦਾ ਰਿਹਾ ਤੇ ਫਿਰ ਸਾਡੀ ਕਿਹਨੇ ਪੁੱਛ ਪੜਤਾਲ ਕਰਨੀ। ਇਹਨਾਂ ਫਿਰ ਆਪਣੇ ਤਰੀਕੇ ਨਾਲ ਤੇ ਸਲੀਕੇ ਨਾਲ ਉਹਦੀ ਛੁੱਟੀ ਕਰਾਈ। ਇਹੋ ਜਿਹੇ ਲੀਡਰ ਜੇ ਕਿਤੇ ਇਸ ਅਕਾਲੀ ਦਲ 'ਚ ਕੰਮ ਕਰਨੇ ਸ਼ੁਰੂ ਕਰ ਦੇਣ ਤੇ ਮੈਨੂੰ ਨਹੀਂ ਉਮੀਦ ਕਿ ਇਹਨਾਂ ਨੂੰ ਕਾਮਯਾਬੀ ਨਾ ਮਿਲੇ।
ਜੀ।
ਲੇਕਿਨ ਦੂਜੇ ਪਾਸੇ ਡਾਕਟਰ ਦਲਜੀਤ ਸਿੰਘ ਚੀਮਾ ਇਹ ਕਹਿੰਦੇ ਆ ਜੀ ਇਹਨਾਂ ਨੇ ਸਾਡਾ ਨਾਂ ਵਰਤਿਆ ਸ਼੍ਰੋਮਣੀ ਅਕਾਲੀ ਦਲ ਦਾ, ਬਿਲਕੁਲ ਵਰਤਿਆ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਜੀ।
ਡਾਕਟਰ ਦਲਜੀਤ ਸਿੰਘ ਚੀਮਾ ਜੀ, ਜੇ ਕਿਸੇ ਦੇ ਘਰ ਮੁੰਡਾ ਜੰਮ ਪਏ ਤੇ ਉਹ ਆਪਣਾ ਨਾਂ ਮੁੰਡੇ ਦਾ ਦਲਜੀਤ ਸਿੰਘ ਚੀਮਾ ਰੱਖਦੇ, ਤੁਸੀਂ ਉੱਥੇ ਵੀ ਜਾ ਕੇ ਕੋਰਟ ਜਾਓਗੇ ਵੀ ਇਹਨੇ ਮੇਰਾ ਨਾਂ ਕਿਉਂ ਰੱਖਿਆ ਜੀ ਇਹਨੇ? ਉਹਨਾਂ ਸ਼੍ਰੋਮਣੀ ਅਕਾਲੀ ਦਲ ਰੱਖਿਆ ਵਾ। ਜਦੋਂ ਉਹ ਰਜਿਸਟਰਡ ਕਹੋਗੇ ਉਹ ਆਟੋਮੈਟਿਕ ਰਜਿਸਟਰ ਹੋਣਾ ਹੀ ਨਹੀਂ, ਉਹਨਾਂ ਕਹਿਣਾ ਜੀ ਪਹਿਲਾਂ ਰਜਿਸਟਰਡ ਆ,
ਜੀ।
ਕੋਈ ਨਾਂ ਹੋਰ ਦਿਓ ਤੁਸੀਂ ਆਪਣਾ ਉੱਥੇ, ਤੁਹਾਨੂੰ ਚਿੰਤਾ ਕਰਨ ਦੀ ਕੀ ਲੋੜ ਆ, ਤੁਸੀਂ ਪਹਿਲਾਂ ਹੀ ਡਰੀ ਜਾਂਦੇ ਹੋ। ਹਾਂ, ਕੋਰਟ ਜਾਓ, ਜੇ ਤੁਸੀਂ ਕਹਿੰਦੇ ਸੀ ਕੋਰਟ ਜਾਵਾਂਗੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਦੇ 'ਚ ਉਹ ਬੈਨੀਫਿਟ 'ਚ ਰਹਿਣਗੇ। ਉਹ ਕਹਿਣਗੇ ਜੀ ਅਸੀਂ 14 ਲੱਖ ਦੀ ਭਰਤੀ ਕੀਤੀ, ਜਾਂਚ ਕਰਾ ਲਓ।
ਜੀ।
ਇਹਨਾਂ ਦੀ ਭਰਤੀ ਜਾਂਚ ਕਰੋ, ਸਾਡੀ ਭਰਤੀ ਜਾਂਚ ਕਰੋ, ਤੁਹਾਡੀ ਭਰਤੀ ਜਿਹੜੀ ਆ 80% ਦੀ ਬੋਗਸ ਆ, ਉਹ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ। ਤੇ ਜਦੋਂ ਉਹਦੀ ਜਾਂਚ ਹੋਈ ਤੇ ਫਿਰ ਆਟੋਮੈਟਿਕਲੀ ਅਕਾਲੀ ਦਲ ਉਹੀ ਪ੍ਰਵਾਨ ਹੋਊ ਜਿਹਦੀ ਭਰਤੀ ਸਹੀ ਹੋਈ।
ਬਿਲਕੁਲ।
ਇਸ ਕਰਕੇ ਤੁਸੀਂ ਕੋਰਟ 'ਚ ਨਹੀਂ ਜਾ ਸਕਦੇ। ਮਾਮਲਾ ਚੋਣ ਕਮਿਸ਼ਨ ਕੋਲ ਲੈ ਜਾਓ, ਉਹ ਵੀ ਜਾਂਚ ਕਰਾਏਗਾ ਵੀ ਜੇ ਇਹ ਗੱਲ ਆਪਾਂ ਜਾਂਚ ਕਰਾ ਲੈਂਦੇ ਹਾਂ। ਜਾਂਚ ਕਰਾਉਣ ਨੂੰ ਤੁਸੀਂ ਤਿਆਰ ਨਹੀਂ ਹੋਗੇ।
ਪਰ ਮੈਂ ਕਹਾਂ ਵੀ ਜਿੰਨਾ ਕੁ ਜੜ੍ਹੀਂ ਤੇਲ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਡਾਕਟਰ ਚੀਮੇ ਦਿੱਤਾ, ਕਿਸੇ ਵੀ ਨਹੀਂ ਦਿੱਤਾ ਇਹਨਾਂ। ਪਤਾ ਨਹੀਂ ਕੀ ਦੁਸ਼ਮਣੀ ਉਹਨਾਂ ਦੀ। ਆਹ ਜਿਹੜਾ ਹੁਕਮਨਾਮਾ ਹੁਣ ਲਿਖ ਕੇ ਦਿੱਤਾ ਗੜਗੱਜ ਨੂੰ ਵੀ 2 ਦਸੰਬਰ 2024 ਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ ਵਾ, ਜੇਕਰ ਕੋਈ ਉਹਨੂੰ ਮਾਨਤਾ ਦਿੰਦਾ ਤੇ ਜੀ ਠੀਕ ਹੈ, ਜੇ ਨਹੀਂ ਦਿੰਦਾ ਤੇ ਉਹਨੂੰ ਉਹਦੀ ਸਿਆਸਤ ਮੁਬਾਰਕ। ਇਹ ਤੁਸੀਂ ਹੁਕਮਨਾਮੇ ਦੀ ਤੋਹੀਨ ਨਹੀਂ ਕਰ ਰਹੇ, ਤੁਸੀਂ ਅਕਾਲ ਤਖਤ ਦੀ ਤੋਹੀਨ ਕਰ ਰਹੇ। ਉਸ ਅਕਾਲ ਤਖਤ ਤੋਂ ਜਿੱਥੋਂ ਕਹਿੰਦੇ ਇਲਾਹੀ ਹੁਕਮ ਹੁੰਦੇ ਨੇ, ਦੁਨੀਆ ਭਰ ਦੇ ਲੋਕ ਮੰਨਦੇ ਨੇ, ਉਹੋ ਜਿਹੇ ਗੜਗੱਜ ਸਾਹਿਬ ਨੇ। ਫਿਰ ਵੇਖੋ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ ਸਾਕਸ਼ੀ ਜੀ,
ਹੂੰ।
ਉਹਨਾਂ ਨੂੰ ਸਵਾਲ ਪੁੱਛਿਆ ਗਿਆ ਜੀ ਕਿ ਵੀ ਸਾਨੂੰ ਇਹ ਗੱਲ ਦੱਸੋ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਕੱਲ੍ਹ ਬੁਨਿਆਦ ਰੱਖੀ ਗਈ ਹੈ, ਤੁਸੀਂ ਉਹਦੇ ਬਾਰੇ ਕੀ ਕਹਿ ਸਕਦੇ ਹੋ?
ਜੀ।
ਬਹੁਤ ਦਰੁਸਤ ਜਵਾਬ ਦਿੱਤਾ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਹੀ ਬਕਾਇਦਾ ਤੌਰ ਤੇ ਰਹੇਗਾ ਜਿਹਨੂੰ ਲੋਕਾਂ ਦਾ ਸਹਿਯੋਗ ਪ੍ਰਾਪਤ ਹੋਏਗਾ। ਲੱਗ ਜੂਗਾ ਪਤਾ ਸਹਿਯੋਗ ਕਿਹਨੂੰ ਪ੍ਰਾਪਤ ਹੋ, ਰਹਿ ਜੂਗਾ, ਦੂਜਾ ਖਤਮ ਹੋ ਜੂਗਾ।
ਹੂੰ।
ਇਹ ਗੱਲ ਠੀਕ ਕਹੀ ਉਹਨਾਂ ਨੇ, ਲੇਕਿਨ ਕਹਿਣ ਨੂੰ ਕਹਿੰਦੇ ਚੁੱਲ੍ਹੇ ਦੀ ਗੱਲ ਕੀਤੀ ਹੈ। ਮੈਂ ਫਿਰ ਕਹਿ ਦਿਆਂ ਵੀ ਬਿਲਕੁਲ ਠੀਕ ਕਿਹਾ ਜਥੇਦਾਰਾਂ ਨੇ ਕਿ ਆਪਣੇ ਚੁੱਲ੍ਹੇ ਚੌਂਕੇ ਸਮੇਟ ਕੇ, ਚੁੱਲ੍ਹੇ ਅਗਲੇ ਸਮੇਟ ਕੇ ਸ਼ਾਮਾਂ ਨੂੰ ਅੱਗੇ ਰਿਪੋਰਟ ਕਰਤੀ ਸੀ ਸੁਧਾਰਵਾਦੀਆਂ ਨੇ।
ਜੀ।
ਚਲੋ ਅਸੀਂ ਚੁੱਲ੍ਹੇ ਸਮੇਟ ਲਏ ਜੇ ਆਪਣੇ, ਦੱਸੋ ਕੀ ਕਰਨਾ। ਤੇ ਜਿਹੜੀ ਗੱਲ ਕੱਲ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਨੇ ਕਹੀ ਸੀ, ਠੀਕ ਕਿਹਾ ਸੀਗਾ, ਤੁਸੀਂ ਤੇ ਆਪਣਾ ਚੁੱਲ੍ਹਾ ਸਿਰ ਤੇ ਲਾ ਕੇ ਭੱਜ ਕੇ ਲੈ ਗਏ ਵੀ ਸਾਡਾ ਖੋਹ ਨਾ ਲਵੇ ਕੋਈ ਨਾ ਕੋਈ।
ਹੂੰ।
ਅਕਾਲ ਤਖਤ ਰੱਖ ਲੈਣਾ ਆਪਣਾ ਚੁੱਲ੍ਹਾ, ਤੁਸੀਂ ਤੇ ਆਪਣਾ ਭੰਗ ਨਹੀਂ ਕੀਤਾ ਨਾ। ਜਾਂ ਤੇ ਤੁਸੀਂ ਵੀ ਕਹਿੰਦੇ ਜੀ ਆਹ ਲੋ ਸਾਡਾ ਅਕਾਲੀ ਦਲ ਵੀ ਤੁਹਾਨੂੰ ਸਮਰਪਿਤ, ਤੁਸੀਂ ਜਿਹਨੂੰ ਮਰਜ਼ੀ ਦੇ ਦਿਓ, ਆਹ ਤੁਹਾਡਾ ਚੁੱਲ੍ਹਾ ਸਾਡਾ ਪਿਆ ਜਿੱਥੇ, ਤੁਸੀਂ ਤੇ ਅਸਤੀਫਾ ਵੀ ਦੇ ਦਿੱਤਾ ਜੀ ਇੱਥੋਂ।
ਹੂੰ। ਜੀ।
ਲੇਕਿਨ ਤੁਸੀਂ ਉਹਨਾਂ ਦੀ ਆਖੀ ਮੰਨੀ, ਜੇ ਮੰਨੀ ਤੇ ਫਿਰ ਅਸੀਂ ਮੰਨ ਲੈਂਦੇ, ਜੇ ਨਹੀਂ ਮੰਨੀ ਤੇ ਫਿਰ ਠੀਕ ਆ, ਅਗਲੇ ਨੇ ਚੁੱਲ੍ਹਾ ਸਮੇਟ ਲਿਆ ਸੀ, ਤੁਸੀਂ ਨਹੀਂ ਸਮੇਟਿਆ, ਤੁਸੀਂ ਆਪ ਆਪਣੀ ਗੱਲ ਕਰ ਰਹੇ ਵੀ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਹੈ, ਕੀਤੀ ਅਗਲਿਆਂ ਨੇ। ਦੂਸਰੀ ਚੀਜ਼, ਅੱਜ ਤੁਹਾਡੀ ਬੋਲਤੀ ਬੰਦ ਹੋ ਗਈ ਆ। ਜਦੋਂ ਕੱਲ ਅਸੀਂ ਵੀ ਹਵਾਲੇ ਦਿੱਤੇ, ਗਿਆਨੀ ਹਰਪ੍ਰੀਤ ਵੀ ਦਿੱਤੇ, ਇੱਕ ਨਹੀਂ ਘੱਟੋ ਘੱਟ ਅੱਧੀ ਦਰਜਨ ਜਿਹੜੇ ਜਥੇਦਾਰ ਅਕਾਲ ਤਖਤ ਰਹੇ ਨੇ ਉਹ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ।
ਜੀ।
ਤੇ ਤੁਹਾਨੂੰ ਤਕਲੀਫ ਇਹ ਸੀਗਾ ਵੀ ਇਹ ਪ੍ਰਧਾਨ ਕਿਉਂ ਬਣ ਰਹੇ ਨੇ?
ਤੇ ਜਦੋਂ ਇਹ ਗੱਲ ਸਾਹਮਣੇ ਆ ਗਈ ਤੇ ਫਿਰ ਤੁਸੀਂ ਚੁੱਪ ਕਰਕੇ ਬਹਿ ਗਏ ਵੀ ਹੁਣ ਜਥੇਦਾਰ ਬਣ ਗਿਆ ਤਾਂ ਅਸੀਂ ਕਰ ਵੀ ਕੀ ਸਕਦੇ। ਪਰ ਤੁਸੀਂ ਕਾਨੂੰਨੀ ਕਾਰਵਾਈ ਕਰੋ, ਬਹੁਤ ਚੰਗੀ ਗੱਲ ਆ। ਲੈਂਡ ਪੂਲਿੰਗ ਦੇ ਉੱਤੇ ਵੇਖੋ, ਭਾਜਪਾ ਵਾਲਿਆਂ ਵੀ ਕਿਹਾ ਜੀ ਇਹ ਕਿਸਾਨਾਂ ਦੀ ਜਿੱਤ
ਜੀ,
ਬਾਕੀ ਲੋਕਾਂ ਨੇ ਵੀ ਕਿਹਾ ਕਿਸਾਨਾਂ ਦੀ ਜਿੱਤ, ਕਾਂਗਰਸ ਨੇ ਵੀ ਕਿਹਾ ਕਿਸਾਨਾਂ ਦੀ ਜਿੱਤ। ਇੱਕ ਤੁਹਾਡਾ ਵਾਹਿਦ ਪ੍ਰਧਾਨ ਸੀ ਜਿਹਨੇ ਇਹ ਗੱਲ ਕਹੀ ਇਹ ਅਕਾਲੀ ਦਲ ਦੀ ਜਿੱਤ।
ਕਹਿੰਦੇ ਸਾਡਾ ਸੰਘਰਸ਼ ਸੀ।
31 ਜੁਲਾਈ ਨੂੰ ਤੁਸੀਂ ਅਕਾਲ ਤਖਤ ਤੇ ਅਰਦਾਸ ਕਰਕੇ 1 ਅਗਸਤ ਨੂੰ ਆਪਣਾ ਪ੍ਰੋਗਰਾਮ ਸ਼ੁਰੂ ਕਰਦੇ ਹੋ ਤੇ 30 ਅਗਸਤ ਨੂੰ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਨੇ ਆਪਣੇ ਲੀਡਰਾਂ ਨੂੰ ਕਹਿ ਦਿੱਤਾ ਸੀ ਵੀ ਕੋਈ ਵੀ ਕਿਸੇ ਡਿਬੇਟ ਦੇ ਵਿੱਚ ਜਿਹੜਾ ਲੈਂਡ ਪੂਲਿੰਗ ਤੇ ਨਾ ਜਾਵੇ, ਕੋਈ ਵੀ ਬਿਆਨ ਨਾ ਦੇਵੇ। ਉਹਨਾਂ ਤੇ ਉਦੋਂ ਉਹ ਪਾਲਿਸੀ ਨੂੰ ਉਹਦੇ ਵਾਪਸ ਲੈ ਲਈ ਸੀਗੀ, ਐਲਾਨ ਬਾਅਦ ਚ ਕੀਤਾ, ਫਰਕ ਤਾਂ ਇੰਨਾ ਕੀ ਹੈ। ਤੁਸੀਂ ਕਹਿੰਦੇ ਜਿੱਤ ਸਾਡੀ ਆ, ਕੋਈ ਗੱਲ ਨਹੀਂ, ਲੋਕ ਦੱਸ ਦੇਣਗੇ ਜਿੱਤ ਤੁਹਾਡੀ ਕਿ ਕਿਸਾਨਾਂ ਦੀ ਜਿੱਤ ਆ। ਇਸ ਕਰਕੇ ਚਾਹੀਦਾ ਇਹ ਸੀ, ਕਹਿੰਦੇ ਜੀ ਕਿਸਾਨਾਂ ਦੀ ਜਿੱਤ ਆ ਤੇ ਅਸੀਂ ਉਹਨਾਂ ਦਾ ਸਹਿਯੋਗ ਕੀਤਾ ਤੇ ਗੱਲ ਬਣ ਜਾਂਦੀ ਤੁਹਾਡੀ, ਕੁਛ ਲੋਕ ਇੱਜ਼ਤ ਕਰਦੇ। ਤੁਸੀਂ ਕਹਿੰਦੇ ਸਾਡੀ ਜਿੱਤ ਤੱਕ ਹੋਰ ਤਾਂ ਹੈ ਹੀ ਨਹੀਂ ਇੱਥੇ, ਹੈਗਾ ਕਿ ਹੈਗਾ ਕੋਈ ਨਹੀਂ ਹੈਗਾ। ਠੀਕ ਆ, ਤੁਸੀਂ ਕੰਮ ਕੀਤਾ, ਕੋਈ ਸ਼ੱਕ ਨਹੀਂ, ਤੁਹਾਨੂੰ ਇੱਕ ਮੁੱਦਾ ਮਿਲ ਗਿਆ ਸੀਗਾ। ਲੇਕਿਨ ਮਾਨ ਸਰਕਾਰ ਨੇ ਲੈਂਡ ਪੂਲਿੰਗ ਦੇ ਉੱਤੇ ਜਿਹੜਾ ਸੀ ਇਹ ਵਾਪਸ ਲੈ ਕੇ ਵਿਰੋਧੀ ਪਾਰਟੀਆਂ ਕੋਲ ਇੱਕ ਬੜਾ ਵੱਡਾ ਮੁੱਦਾ ਜਿਹੜਾ ਖੋਹ ਲਿਆ ਉਹ ਖਤਮ ਮੁੱਦਾ ਉਹਨਾਂ ਦਾ ਜਿਹਨੂੰ ਲੈ ਕੇ ਉਹ ਆਪਣੀ ਹੋਂਦ ਦਾ ਪ੍ਰਗਟਾਵਾ ਕਰਦੇ ਸੀ।
ਜੀ,
ਹੁਣ ਮੈਂ ਇਹ ਵੀ ਦੱਸ ਦਿਆਂ ਕਿਸਾਨ ਕੀ ਕਹਿੰਦੇ ਆ। ਕਿਸਾਨ ਕਹਿੰਦੇ ਆ ਵੀ ਇੱਕ ਇਹਨਾਂ ਨੇ 14/5 ਨੂੰ ਤੇ ਇੱਕ 4/6 ਨੂੰ ਦੋ ਨੋਟੀਫਿਕੇਸ਼ਨ ਜਾਰੀ ਕੀਤੇ ਇਹਨਾਂ ਨੇ। ਜੋ ਨੋਟੀਫਿਕੇਸ਼ਨ ਦੇ ਵਿੱਚੋਂ ਕਿਹੜਾ ਇਹਨਾਂ ਰੱਦ ਕੀਤਾ ਕਿਹੜਾ ਨਹੀਂ ਕੀਤਾ ਸਾਨੂੰ ਨਹੀਂ ਪਤਾ। ਜਿੰਨਾ ਚਿਰ ਇਹ ਆਪਣੀ ਕੈਬਨਿਟ ਦੀ ਮੀਟਿੰਗ ਕਰਕੇ ਤੇ ਉਹਦੇ ਵਿੱਚ ਇਹ ਡੀ ਨੋਟੀਫਾਈ ਨਹੀਂ ਕਰਦੇ, ਓਨਾ ਚਿਰ ਤੱਕ ਅਸੀਂ ਕਿਸੇ ਕਿਸਮ ਤੇ ਵਿਸ਼ਵਾਸ ਨਹੀਂ ਕਰਦੇ। ਸਾਡਾ 24 ਤਰੀਕ ਦਾ ਪ੍ਰੋਗਰਾਮ ਹੈਗਾ ਐਸਕੇਐਮ ਦਾ, ਉਹ ਰਹੇਗਾ ਰਹੇਗਾ। ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਇੰਨੀ ਗੱਲ ਕਹੀ ਆ ਵੀ ਵੇਖੋ 20 ਤਰੀਕ ਤੱਕ ਅਸੀਂ ਉਡੀਕ ਕਰਾਂਗੇ, ਜੇ ਤੇ ਇਹਨਾਂ ਨੇ ਆਪਣੀ ਸਰਕਾਰ ਨੇ ਆਪਣੀ ਬਕਾਇਦਾ ਤੌਰ ਤੇ ਕੈਬਨਿਟ ਦੀ ਮੀਟਿੰਗ ਬਣਾ ਕੇ ਰੱਦ ਡੀ ਨੋਟੀਫਾਈ ਸਭ ਕੁਝ ਕਰਤਾ, ਸਭ ਕੁਝ ਰੱਦ ਕਰਤਾ, 14 ਵਾਲਾ ਵੀ, 4/6 ਵਾਲਾ ਵੀ ਤੇ 14/5 ਵਾਲਾ ਵੀ, ਫਿਰ ਤਾਂ ਅਸੀਂ ਮੰਨ ਲਾਂਗੇ, ਫਿਰ ਅਸੀਂ 24 ਨੂੰ ਜੇਤੂ ਰੈਲੀ ਕਰਾਂਗੇ। ਤੇ ਜੇ ਨਹੀਂ ਤੇ 24 ਤਰੀਕ ਨੂੰ 24 ਅਗਸਤ ਨੂੰ ਅਸੀਂ ਸੰਘਰਸ਼ ਦਾ ਅਗਲਾ ਐਲਾਨ ਕਰਾਂਗੇ ਸਰਕਾਰ ਦੇ ਖਿਲਾਫ। ਸਾਨੂੰ ਵਿਸ਼ਵਾਸ ਨਹੀਂ ਕਿ ਮੈंने ਵਾਪਸ ਲੈ ਕੇ ਨਹੀਂ ਲਿਆ ਅਜੇ ਤੱਕ। ਉਹ ਕਹਿੰਦੇ ਵੀ ਮੋਦੀ ਸਾਹਿਬ ਨੇ ਤੇ ਵੇਖੋ ਕਾਨੂੰਨ ਵਾਪਸ ਲੈ ਲਏ, ਕਹਿ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ। ਇਹ ਤਾਂ ਕਿਹਾ ਵੀ ਪਾਲਿਸੀ ਤੇ ਬੜੀ ਵਧੀਆ ਸੀਗੀ ਪਰ ਕਿਸਾਨਾਂ ਨੂੰ ਪਸੰਦ ਨਹੀਂ ਆਈ।
ਲੇਕਿਨ ਮੋਦੀ ਸਾਹਿਬ ਨੇ ਮੁੜ ਕੇ ਇੱਕ ਖਰੜਾ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਕਿਸਾਨ ਕਹਿੰਦੇ ਸਾਨੂੰ ਪਤਾ ਲੱਗਾ ਤੇ ਅਸੀਂ ਫਿਰ ਉਹ ਖਰੜਾ ਜਿਹੜਾ ਸੀ ਪੰਜਾਬ ਵਿਧਾਨ ਸਭਾ 'ਚ ਰੱਦ ਕਰਾਇਆ, ਕਹਿ ਕੇ ਵੀ ਤੁਸੀਂ ਰੱਦ ਕਰੋ ਇਹਨੂੰ।
ਜੀ।
ਇਸ ਕਰਕੇ ਇਹ ਜਿਹੜੀ ਜਿੱਤ ਆ ਲੈਂਡ ਪੂਲਿੰਗ ਦੀ, ਇਹਦੇ ਵਿੱਚ ਜਿੱਤ ਕਿਸੇ ਦੀ ਨਹੀਂ, ਜਿੱਤ ਸਮੁੱਚੇ ਭਾਈਚਾਰੇ ਦੀ ਤੇ ਵਿਸ਼ੇਸ਼ ਕਰਕੇ ਕਿਸਾਨਾਂ ਦੀ ਜਿੱਤ ਆ।
ਜੀ।
ਸਾਕਸ਼ੀ ਜੀ, ਮੈਂ 1940-45 ਦੇ ਕਰੀਬ ਜਾਂਦਾ, ਸੌਰੀ 1740 45 ਦੇ ਕਰੀਬ, 1700 ਤੇ ਅਹਿਮਦ ਸ਼ਾਹ ਅਬਦਾਲੀ ਆਉਂਦਾ ਵਾ ਇੰਡੀਆ ਦੇ ਵਿੱਚ। ਇਹ ਸਰਗੋਧੇ ਦੇ ਪਿੱਛੇ ਪਿੰਡਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਪਿੰਡਾਂ ਨੂੰ ਲੁੱਟਦਾ ਵਾ।
ਜੀ।
ਉਹ 17 ਕੁ ਪਿੰਡ ਹੁੰਦੇ ਆ, ਉਹ ਲੋਕ ਇਕੱਠੇ ਹੁੰਦੇ ਆ ਵੀ ਆਪਾਂ ਇੰਨੇ ਬੰਦੇ ਇਕੱਠੇ ਹੋ ਕੇ ਤਾਂ ਆਪਾਂ ਲੁੱਟ ਜਾਈਏ ਬੰਦਾ, ਉਹ ਇੱਥੇ ਹਮਲਾ ਕਰ ਦਿੰਦੇ ਆ, ਲੁੱਟਿਆ ਮਾਲ ਵੀ ਖੋਹ ਲੈਂਦੇ ਆ। ਇੱਥੋਂ ਤੱਕ ਮਾਲ ਵੀ ਖੋਹ ਲਿਆ ਤੇ ਉੱਤੇ ਹਮਲਾ ਵੀ ਕੀਤਾ ਤੇ ਉਹਨੂੰ ਅੱਗੇ ਲੱਗ ਵੀ ਭਜਾਇਆ। ਤੇ ਉਹਨੇ ਆਪਣੇ ਅਹਿਲਕਾਰਾਂ ਦੀ ਮੀਟਿੰਗ ਕੀਤੀ ਵੀ ਆਪਾਂ ਨੂੰ ਹਾਰ ਦਾ ਸਾਹਮਣਾ ਕਿਉਂ ਕਰਨਾ ਪਿਆ। ਉਹ ਕਹਿੰਦੇ ਜੀ ਇਹ ਪਿੰਡਾਂ ਦੇ ਲੋਕ ਨੇ, ਜਿਹੜੇ ਉਹ ਪਿੰਡਾਂ ਦੇ ਲੋਕ ਆ ਜਿਨ੍ਹਾਂ ਨੇ ਸਿਕੰਦਰ ਨੂੰ ਜੇਲ੍ਹ ਪਾਰ ਨਹੀਂ ਕਰ ਦਿੱਤਾ ਸੀਗਾ।
ਹੂੰ।
ਕਰਕੇ ਪਿੰਡਾਂ ਵਾਲਿਆਂ ਨਾਲ ਲਾਈ ਜਾਂਦੀ ਆਪਾਂ। ਮੁੜ ਕੇ ਉਸ ਤੋਂ ਬਾਅਦ ਜਿੰਨੇ ਹਮਲੇ ਅਬਦਾਲੀ ਨੇ ਕੀਤੇ, ਉਹਨੇ ਕਿਸੇ ਵੀ ਪਿੰਡ ਤੇ ਅਟੈਕ ਨਹੀਂ ਕੀਤਾ, ਕਿਸੇ ਵੀ ਪਿੰਡ ਨੂੰ ਲੁੱਟਿਆ, ਲੁੱਟੇ ਤੇ ਸ਼ਹਿਰ ਲੁੱਟੇ, ਸ਼ਹਿਰਾਂ ਤੇ ਅਟੈਕ ਕੀਤੇ ਉਹਨੇ। ਕਿ ਉਹ ਲੋਕ ਵਪਾਰੀ ਹੁੰਦੇ, ਲੜਨਾ ਨਹੀਂ ਜਾਣਦੇ। ਇਸੇ ਕਰਕੇ ਇੱਥੇ ਵੀ ਗਲਤੀ ਪਹਿਲਾਂ ਮੋਦੀ ਨੇ ਕੀਤੀ। ਕਿਸਾਨ ਜਿਹੜੇ ਪਿੰਡਾਂ 'ਚ ਵੱਸਦੇ ਉਹਨਾਂ ਨਾਲ ਲੜਾਈ ਮੁੱਲ ਲਈ, ਉਹਨਾਂ ਨੇ ਚੀਕਾਂ ਕਢਾਤੀਆਂ ਉਹਦੀਆਂ।
ਹੂੰ।
ਹੁਣ ਆਹ ਜਿਹੜੀ ਪਾਲਿਸੀ ਸੀ, ਇਹਨਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਸਾਡਾ ਕਿਸਾਨਾਂ ਨੇ ਵਿਰੋਧ ਕਰਨਾ।
ਜੀ।
ਤੇ ਜੇ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਜਾਣਦੇ ਹੋ ਤੇ ਫਿਰ ਤੁਸੀਂ ਪਾਲਿਸੀ ਲਿਆਂਦੀ ਕਿਉਂ?
ਬਿਲਕੁਲ।
ਹੁਣ ਮੈਂ ਇੱਥੇ ਦੀ ਗੱਲ ਕਰਦਾ ਵੀ ਮੈਂ ਕਿਸਾਨਾਂ ਨੂੰ ਸੁਣ ਰਿਹਾ ਸੀ, ਕਿਸਾਨ ਕਹਿੰਦੇ ਵੀ BJP ਇਹੀ ਪਾਲਿਸੀ ਹਰਿਆਣੇ ਦੇ ਵਿੱਚ ਤੇ ਮੱਧ ਪ੍ਰਦੇਸ਼ ਲਿਆਉਣ ਜਾ ਰਹੀ ਹੈ, ਤੇ ਮੱਧ ਪ੍ਰਦੇਸ਼ ਵਿੱਚ 37,000 ਏਕੜ ਜ਼ਮੀਨ ਇਹਨਾਂ ਕਬਜ਼ਾ ਕਰਨਾ ਉੱਤੇ। ਅਸੀਂ ਇਹ ਗੱਲ ਕਹਿੰਦੇ, ਅਮਰੀਕਾ ਦੇ ਥੱਲੇ ਆ ਕੇ ਤੁਸੀਂ ਪਿੰਡਾਂ ਦਾ ਸ਼ਹਿਰੀਕਰਨ ਨਾ ਕਰੋ, ਸਗੋਂ ਪਿੰਡਾਂ ਵਾਲਿਆਂ ਨੂੰ ਸ਼ਹਿਰੀ ਸਹੂਲਤਾਂ ਦਿਓ ਤੁਸੀਂ।
ਹੂੰ।
ਉਹ ਕਹਿੰਦੇ ਵੀ ਜੇ ਇਹਨਾਂ ਉਹ ਕੀਤਾ ਤੇ ਕਿਸਾਨਾਂ ਦਾ ਸੰਘਰਸ਼ ਤੇ ਫਿਰ ਵੀ ਜਾਰੀ ਰਹੇਗਾ ਕੇਂਦਰ ਦੇ ਖਿਲਾਫ, MSP ਸਾਡਾ ਸੰਘਰਸ਼ ਜਾਰੀ ਜਾਰੀ ਹੈਗਾ।
ਬਿਲਕੁਲ।
ਇਸ ਕਰਕੇ ਕਿਸਾਨਾਂ ਦੇ ਵਿੱਚ ਠੋਕ ਠੋਕ ਕੇ ਜਵਾਬ ਦਿੱਤੇ ਆ। ਉਹਨਾਂ ਨੂੰ ਇਹ ਕਿਹਾ ਵੀ ਅਜੇ ਤੱਕ ਸਾਨੂੰ ਸਰਕਾਰ ਤੇ ਬਿਲਕੁਲ ਵਿਸ਼ਵਾਸ ਨਹੀਂ, ਅੱਗੇ ਅਨਾਉਂਸ ਕੀਤਾ ਵਾ, ਜਿੰਨਾ ਚਿਰ 14/5 ਵਾਲਾ ਤੇ 4/6 ਵਾਲੇ ਦੋ ਜਿਹੜੇ ਹੁਕਮ ਜਾਰੀ ਕੀਤੇ ਨੋਟੀਫਿਕੇਸ਼ਨ ਇਹ ਰੱਦ ਨਹੀਂ ਕਰਦੇ ਆਪਣੀ ਕੈਬਨਿਟ ਦੀ ਮੀਟਿੰਗ ਬੁਲਾ ਕੇ, ਓਨਾ ਚਿਰ ਸਾਡੀਆਂ ਫੌਜਾਂ ਡਟੀਆਂ ਰਹਿਣਗੀਆਂ ਜੀ।
ਹੂੰ।
ਜੀ।
ਪੰਜਾਬ 'ਚ ਤਾਂ ਭਾਜਪਾ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੀ ਸੀ ਤੇ ਜਦੋਂ ਹੁਣ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ ਤੇ ਉਹਨਾਂ ਨੇ ਭੰਗੜੇ ਪਾਏ, ਲੱਡੂ ਵੰਡੇ, ਵੱਖਰਾ ਹੀ ਚਾਅ ਚੜ੍ਹ ਗਿਆ। ਪਰ ਦੂਸਰੇ ਪਾਸੇ ਆਪ ਹੀ ਹੁਣ ਜਿਹੜੇ ਆ ਹੋਰ ਰਾਜਾਂ ਦੇ ਵਿੱਚ ਉਹ ਲਾਗੂ ਕਰਨ ਜਾ ਰਹੀ ਆ, ਪਰ ਇੰਨਾ ਵੀ ਕੀ ਚਾਅ ਚੜ੍ਹ ਗਿਆ ਸੀ ਕਿ ਭੰਗੜੇ ਪਾਉਣੇ ਪੈ ਗਏ ਤੇ ਲੱਡੂ ਵੰਡਣੇ ਪੈ ਗਏ ਭਾਜਪਾ ਨੂੰ।
ਉਹਦਾ ਕਾਰਨ ਇਹ ਆ ਵੀ ਅੱਜ ਇਹ ਸਾਡੀਆਂ ਪਾਰਟੀਆਂ ਸਾਰੀਆਂ ਨੂੰ ਗਿਆਨ ਹੋ ਗਿਆ,
ਹੂੰ।
ਜੇ ਸਾਡਾ ਪੰਜਾਬ ਤੇ ਰਾਜ ਕਾਇਮ ਨਹੀਂ ਤੇ ਅਸੀਂ ਦੇਸ਼ ਤੇ ਰਾਜ ਨਹੀਂ ਕਰ ਸਕਦੇ।
ਜੀ।
ਇਹ ਅੱਜ ਨਹੀਂ, ਅੰਗਰੇਜ਼ਾਂ ਨੇ ਵੀ ਇੱਕ ਗਲਤੀ ਕੀਤੀ ਸੀ, ਉਸ ਤੋਂ ਪਹਿਲਾਂ ਮੁਗਲ ਵੀ ਮਹਿਸੂਸ ਕਰਦੇ ਸੀ ਪੰਜਾਬ ਤੇ ਕਬਜ਼ਾ, ਹਿੰਦੁਸਤਾਨ ਤੇ ਕਬਜ਼ਾ ਕਰਨਾ ਤੇ ਸਾਨੂੰ ਪੰਜਾਬ ਤੇ ਜ਼ਰੂਰ ਕਰਨਾ ਪਊ। ਇਹਨਾਂ ਨੇ ਇਹੋ ਹੀ ਗੱਲ ਕੀਤੀ ਵੀ ਜਦੋਂ 2020-21 ਚ ਸਿੰਘੂ ਬਾਰਡਰ ਵਾਲਾ ਮੋਰਚਾ ਲੱਗਾ ਸੀਗਾ, ਜਿਹੜੀ ਇਹਨਾਂ ਦੀ ਫਸੀਅਤ ਉੱਥੇ ਹੋਈ, ਜਿਸ ਤਰੀਕੇ ਨਾਲ ਮੋਦੀ ਸਾਹਿਬ ਨੂੰ ਆ ਕੇ ਇੰਨੀ ਗੱਲ ਕਹਿਣੀ ਪਈ ਟੀਵੀ ਤੇ ਵੀ ਵੇਖੋ ਜੀ ਸਾਡੇ ਕੋਲੋਂ ਕੁਝ ਗਲਤੀਆਂ ਰਹਿ ਗਈਆਂ ਹੋਣਗੀਆਂ, ਸਾਡੇ ਕੋਲ ਕੋਈ ਘਾਟਾ ਰਹਿ ਗਿਆ ਹੋਣਗੀਆਂ, ਅਸੀਂ ਕਾਨੂੰਨਾਂ ਬਾਰੇ ਸਹੀ ਤਰੀਕੇ ਨਾਲ ਕਿਸਾਨਾਂ ਨੂੰ ਸਮਝਾ ਨਹੀਂ ਸਕੇ, ਇਸ ਕਰਕੇ ਕਿਸਾਨਾਂ ਦੇ ਅੰਦੋਲਨ ਨੂੰ ਵੇਖਦੇ ਹੋਏ ਅਸੀਂ ਇਹ ਕਾਨੂੰਨ ਵਾਪਸ ਲੈਂਦੇ ਹਾਂ। ਬੜੇ ਭੰਗੜੇ ਪਏ। ਬਲਬੀਰ ਸਿੰਘ ਰਾਜੇਵਾਲ ਨੇ ਉਸ ਵੇਲੇ ਰਾਯੂ ਕੇ ਕਿਹਾ ਵੀ ਜਿੰਨਾ ਚਿਰ ਤੱਕ ਇਹ ਜਿਹੜੀ ਪ੍ਰਕਿਰਿਆ ਨਾਲ ਇਹ ਕਾਨੂੰਨ ਬਣਾਏ ਸੀ ਉਸੇ ਪ੍ਰਕਿਰਿਆ ਨਾਲ ਵਾਪਸ ਜਾਂਦੇ, ਓਨਾ ਚਿਰ ਸਾਡਾ ਕੋਈ ਸਮਝੌਤਾ ਨਹੀਂ।
ਹੂੰ।
ਇਹਨਾਂ ਕੀਤਾ ਜੀ। ਫਿਰ ਪਹਿਲਾਂ ਉਹਨੂੰ ਡੀ ਨੋਟੀਫਾਈ ਪਾਰਲੀਮੈਂਟ 'ਚ ਕੀਤਾ, ਫਿਰ ਰਾਜ ਸਭਾ 'ਚ ਕੀਤਾ ਤੇ ਫਿਰ ਉਹਦੀ ਮਨਜ਼ੂਰੀ ਬਕਾਇਦਾ ਤੌਰ ਤੇ ਕੇਂਦਰ ਰਾਸ਼ਟਰਪਤੀ ਕੋਲ ਲਈ, ਜਿੱਦਾਂ ਪਹਿਲਾਂ ਲਈ ਸੀ। ਕਿਸਾਨ ਕਹਿੰਦੇ ਹੁਣ ਠੀਕ ਹੈ, ਲੇਕਿਨ ਮੋਦੀ ਸਾਹਿਬ ਦੇ ਜਿਹੜੇ ਹੈਗੇ ਸੀ ਸਿਪਾਹ ਸਲਾਰ, ਉਹ ਕਹਿੰਦੇ ਸੀ ਆਪਾਂ ਪਾਲਿਸੀ ਲਾਗੂ ਕਰਨੀ ਕਿਸੇ ਹੋਰ ਰੂਪ 'ਚ ਕਰ ਲੈਂਦੇ ਹਾਂ। ਉਹਨਾਂ ਨੇ ਨਵੇਂ ਖੜੇ ਤਿਆਰ ਕਰਤੇ। ਚਲੋ ਕਿਸਾਨਾਂ ਨੇ ਉਹ ਵੀ ਫੇਲ ਕਰਤੇ ਪੰਜਾਬ ਦੇ ਵਿੱਚ ਇਹਨਾਂ ਦੇ।
ਜੀ।
ਹੁਣ ਇਹ ਭੰਗੜੇ ਇਸ ਕਰਕੇ ਪਾਏ ਆ, ਜਿਹੜੀ ਇਹਨਾਂ ਦੀ ਫਸੀਅਤ ਉੱਥੇ ਹੋਈ ਸੀਗੀ। ਹੁਣ ਪੰਜਾਬ ਦੇ ਵਿੱਚ ਛੋਟੀ ਜਿਹੀ ਮੋਟੀ ਵੀ ਰੈਲੀ ਹੁੰਦੀ ਸੀ ਨਾ ਕਿਤੇ ਲੈਂਡ ਪੂਲਿੰਗ ਨੂੰ ਲੈ ਕੇ, ਤੇ ਉੱਥੇ ਜਿਹੜੇ ਸੀ BJP ਦੇ ਆਗੂ ਪਹੁੰਚ ਜਾਂਦੇ ਸੀ ਤੇ ਸਰਕਾਰ ਨੂੰ ਜਿਹੜੀ ਸੀ ਕਿਲੋ ਕਿਲੋ ਦੀ ਗਾਲ ਕੱਢਦੇ ਸੀ,
ਹੂੰ।
ਆਲੋਚਨਾ ਡਟ ਕੇ ਕਰਦੇ ਸੀ, ਪੰਜਾਬ ਨੂੰ ਉਜਾੜਨ ਦੀ ਗੱਲ ਸੀ, ਕਿਸਾਨਾਂ ਨੂੰ ਉੱਜੜਨ ਨਹੀਂ ਦੇਵਾਂਗੇ ਸੀ, ਕਿਸਾਨਾਂ ਨਾਲ ਖੜੇ, ਇਹ ਗੱਲਾਂ ਕਰਦੇ ਸੀ। ਲੇਕਿਨ ਅੱਜ ਉਹਨਾਂ ਭੰਗੜੇ ਇਸੇ ਕਰਕੇ ਪਏ ਵੀ ਜਿਹੜੀ ਗਲਤੀ 2020-21 ਚ ਕੀਤੀ ਸੀ ਸੁਧਾਰ ਲਈਏ, ਪੰਜਾਬ ਦੇ ਕਿਸਾਨ ਸਾਡੇ ਨਾਲ ਨਾਰਾਜ਼ ਆ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਤਾਂ ਅਸੀਂ ਭੰਗੜੇ ਵੀ ਪਾਵਾਂਗੇ ਵੀ ਜਿੱਤ ਪ੍ਰਾਪਤ ਹੋ ਗਈ ਕਿਸਾਨਾਂ ਦੀ, ਸਾਡੇ ਸਹਿਯੋਗ ਅਸੀਂ ਕੀਤਾ ਉਹਨਾਂ ਦਾ। ਉਹ ਧੋਣਾ ਧੋਣਾ ਚਾਹੁੰਦੇ ਸੀ, ਜਿਹਦੇ ਕਰਕੇ ਉਹਨਾਂ ਅੱਜ ਲੱਡੂ ਵੰਡੇ, ਸਭ ਕੁਝ ਕੀਤਾ। ਦੂਸਰੀ ਚੀਜ਼, ਉੱਥੇ ਭੰਗੜਿਆਂ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ ਵੀ ਜਿਹੜਾ ਕੱਲ ਅਕਾਲੀ ਦਲ ਬਣਿਆ ਵਾ, ਸੁਖਬੀਰ ਸਿੰਘ ਬਾਦਲ ਕਹਿੰਦਾ ਵਾ ਇਹ ਕੇਂਦਰ ਦੀ ਸ਼ਹਿ ਤੇ ਬਣਿਆ
ਜੀ,
BJP ਪਿੱਛੇ ਕਰ ਰਹੀ ਹੈ, ਪਰ ਅਸੀਂ ਡਰਦੇ ਨਹੀਂ ਕਿਸੇ ਤੋਂ। ਉੱਥੇ ਬਕਾਇਦਾ ਤੌਰ ਤੇ ਜਿਹੜੇ ਇਹਨਾਂ ਦੇ ਐਕਟਿੰਗ ਪ੍ਰਧਾਨ ਨੇ AshwaniSharma, ਕਿਉਂ ਉਦਣ ਦੇ ਜਿਹੜੇ ਸੁਨੀਲ ਜਾਖੜ ਉਹ ਮਾਈਨਸ ਹੋ ਗਏ, ਕਿਤੇ ਜਾਂਦੇ ਹੀ ਨਹੀਂ।
ਜੀ।
AshwaniSharma ਨੇ ਇਹ ਗੱਲ ਕਹੀ ਹੈ ਵੀ ਸਾਡਾ ਇਹਨਾਂ ਦੋਵਾਂ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਕਿਸੇ ਪ੍ਰਕਾਰ ਦਾ ਕਿਸੇ ਨਾਲ ਕੋਈ ਅਲਾਇੰਸ ਨਹੀਂ ਕਰ ਰਹੇ, ਵੀ ਬਕਾਇਦਾ ਤੌਰ ਤੇ ਅਗਲੇ ਅਲਾਇੰਸ ਨਹੀਂ ਕਰ ਰਹੇ ਤੇ ਅਸੀਂ ਬਕਾਇਦਾ ਤੌਰ ਤੇ 117 ਸੀਟਾਂ ਦੀ ਤਿਆਰੀ ਕਰ ਰਹੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਲੜਨ ਵਾਸਤੇ। ਹਾਂ, ਜਦੋਂ ਇਹ ਲੜਦੇ ਨੇ ਵੱਖੋ ਵੱਖਰੇ ਹੁੰਦੇ ਸੀ, ਆਵਾਜ਼ ਜ਼ਰੂਰ ਕਰਦੇ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ। ਤੇ ਸੁਖਬੀਰ ਸਿੰਘ ਬਾਦਲ ਜਿਹੜਾ ਸਾਡੇ ਤੇ ਦੋਸ਼ ਲੈਂਦਾ, ਪਹਿਲਾਂ ਆਪਣੀ ਪੀੜ੍ਹੀ ਤੇ ਸੋਟਾ ਫਿਰੇ, ਉਹ ਕਿੱਥੇ ਖੜਾ ਵਾ? ਉਹ ਪਹਿਲਾਂ ਆਪਣੀ ਪਾਰਟੀ ਨੂੰ ਠੀਕ ਕਰੇ, ਆਤਮ ਚਿੰਤਨ ਕਰੇ ਤੇ ਵੇਖੇ ਵੀ ਆਹ ਜੇ ਹਾਲਾਤ ਪੈਦਾ ਹੋਏ ਨੇ ਦੂਜੇ ਅਕਾਲੀ ਦਲ ਦੇ, ਫਿਰ ਕਿਉਂ ਹੋਏ ਨੇ, ਉਹਦੇ ਲਈ ਦੋਸ਼ੀ ਕੌਣ ਹੈ? ਸਾਨੂੰ ਦੋਸ਼ੀ ਠਹਿਰਾਉਣ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਆਪਣਾ ਕੰਮ ਕਰ ਰਹੇ ਹਾਂ, ਪੰਜਾਬ 'ਚ ਵਰਕ ਕਰ ਰਹੇ ਹਾਂ, ਲੋਕਾਂ ਦਾ ਸਾਨੂੰ ਸਹਿਯੋਗ ਮਿਲ ਰਿਹਾ, ਪਿੰਡਾਂ ਦੇ ਵਿੱਚ ਸਾਡੇ ਬੰਦੇ ਜਾ ਰਹੇ ਨੇ, ਕਿਸਾਨ ਵੀ ਸਾਡੇ ਨਾਲ ਆ, ਮਜ਼ਦੂਰ ਵੀ ਸਾਡੇ ਨਾਲ ਆ, ਦੁਕਾਨਦਾਰ ਵੀ ਸਾਡੇ ਨਾਲ ਆ, ਵਪਾਰੀ ਵੀ ਸਾਡੇ ਨਾਲ ਆ। ਜੀ।
ਜੀ। ਭੱਟੀ ਸਾਹਿਬ, ਇੱਕ ਇਹ ਵੀ ਗੱਲ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਧੜੇ ਬਣੇ ਹੋਏ ਨੇ ਤੇ ਜਦੋਂ ਇਹ ਹੁਣ ਕਾਨੂੰਨੀ ਕਾਰਵਾਈ ਦੀ ਗੱਲ ਕਰਦੇ ਨੇ ਦਲਜੀਤ ਸਿੰਘ ਚੀਮਾ ਤੇ ਇਹ ਕੋਈ ਵੀ ਮਾਮਲਾ ਚੱਲੇਗਾ ਤੇ ਸਿੰਬਲ ਨੂੰ ਲੈ ਕੇ ਜਦੋਂ ਦਾਅਵਾ ਕਰਦੇ ਨੇ ਇਹ ਦੋਨੋਂ ਧੜੇ, ਤਾਂ ਫਿਰ ਇਹ ਕਿਤੇ ਨਾ ਕਿਤੇ ਮਾਮਲਾ ਇੱਕ ਵਾਰੀ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵੇਗਾ ਤੇ ਜਿਵੇਂ ਤੁਸੀਂ ਕਿਹਾ ਕਿ ਉਹ ਮੈਂਬਰਸ਼ਿਪ ਦੀ ਜਾਂਚ ਕਰਵਾਉਣਗੇ ਤੇ ਇਹ ਬਾਦਲ ਧੜਾ ਤੇ ਜਾਂਚ ਨਹੀਂ ਕਰਵਾਊਗਾ, ਪੰਜ ਮੈਂਬਰੀ ਕਮੇਟੀ ਕਹਿ ਦੂ ਕਿ ਤੁਸੀਂ ਜਾਂਚ ਕਰ ਲਓ, ਅਸੀਂ ਤਾਂ ਸਾਰੀ ਜਿਹੜੀ ਆ ਉਹ ਸੰਵਿਧਾਨਿਕ ਤੌਰ ਦੇ ਉੱਤੇ ਹੀ ਸਹੀ ਤਰੀਕੇ ਦੇ ਨਾਲ ਜਿਹੜੀ ਹੈ ਮੈਂਬਰਸ਼ਿਪ, ਜਿਹੜੇ ਮੈਂਬਰਸ ਨੇ ਉਹ ਭਰਤੀ ਕੀਤੇ ਹੋਏ ਆ, ਨਾ ਕਿ ਭਰਤੀ ਹੋਈ ਆ। ਪਰ ਇੱਕ ਗੱਲ ਇਹ ਵੀ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜੀ ਉਹ ਐਮਐਲਏ ਦੇਖੂਗੀ ਕਿ ਕਿਹੜੇ ਧੜੇ ਕੋਲ ਕਿੰਨੇ ਐਮਐਲਏ ਨੇ, ਜ਼ਿਆਦਾ ਕਿਹਦੇ ਕੋਲ ਨੇ, ਉਸ ਪਾਸੇ ਨੂੰ ਹੀ ਅਸੀਂ ਉਹਨੂੰ ਹੀ ਜਿਹੜਾ ਸਿੰਬਲ ਦੇਣਾ ਆ। ਹੁਣ ਬਾਦਲ ਧੜੇ ਦੇ ਕੋਲ ਜੇ ਅਸੀਂ ਦੇਖੀਏ ਤੇ ਮਨਪ੍ਰੀਤ ਇਆਲੀ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਨੇ, ਪਰ ਉਹ ਆਲਰੇਡੀ GianiHarpreetSingh ਦੇ ਧੜੇ ਦੇ ਵਿੱਚ ਨੇ। ਸੁਖਵਿੰਦਰ ਸੁੱਖੀ ਦੀ ਗੱਲ ਕਰ ਲਈਏ, ਉਹ ਆਮ ਆਦਮੀ ਪਾਰਟੀ 'ਚ ਨੇ ਤੇ ਅਕਾਲੀ ਦਲ ਨੇ ਅਜੇ ਤੱਕ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਤੇ ਤੀਸਰਾ ਗਨੀਵ ਕੌਰ ਮਜੀਠੀਆ, ਬਿਕਰਮ ਸਿੰਘ ਮਜੀਠੀਆ ਦੇ ਪਤਨੀ ਜੋ ਨੇ, ਉਹ ਵੀ ਇਹਨਾਂ ਦੇ ਐਮਐਲਏ ਨੇ। ਪਰ ਇਹਨਾਂ ਦੋਵਾਂ ਦੇ ਵਿਚਾਲੇ ਗੜਬੜ ਜੀ ਆ, ਮਜੀਠੀਆ ਤੇ ਬਾਦਲ ਦੇ ਵਿਚਾਲੇ, ਬਾਦਲ ਪਰਿਵਾਰ ਦੇ ਵਿਚਾਲੇ ਅਕਸਰ ਇਹ ਗੱਲਾਂ ਆਉਂਦੀਆਂ ਨੇ। ਤੇ ਕੀ ਲੱਗਦਾ ਕਿ ਇਸ ਵੇਲੇ ਜਿਹੜੀ ਚਾਬੀ ਆ ਉਹ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਹੱਥ ਵਿੱਚ ਹੋਵੇਗੀ ਕਿ ਗਨੀਵ ਕੌਰ ਮਜੀਠੀਆ ਜਿਹੜੇ ਪਾਸੇ ਨੂੰ ਜਾਣਗੇ ਉਹੀ ਧੜਾ ਜਿਹੜਾ ਮੰਨਿਆ ਜਾਵੇਗਾ, ਤੇ ਸੁਖਵਿੰਦਰ ਸੁੱਖੀ ਤੇ ਆਮ ਆਦਮੀ ਪਾਰਟੀ 'ਚ ਨੇ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਆਪਣੇ ਵੱਲ ਕਰ ਸਕਦੀ ਹੈ?
ਇਹ 'ਚ ਦੋ ਤਿੰਨ ਗੱਲਾਂ ਨੇ ਜੀ।
ਮਹਾਰਾਸ਼ਟਰ ਦੇ ਵਿੱਚ ਜਿਹੜੀ ਬਾਲ ਠਾਕਰੇ ਦੀ ਸ਼ਿਵ ਸੈਨਾ ਸੀਗਾ, ਉਹਦਾ ਇੱਕ ਸਿਪਾਹ ਸਲਾਰ ਹੈਗਾ ਸੀ ਸ਼ਿੰਦੇ,
ਹੂੰ।
ਉਹਦਾ ਪ੍ਰਧਾਨ ਹੈਗਾ ਸੀਗਾ ਬਕਾਇਦਾ ਤੌਰ ਤੇ ਬਾਲ ਠਾਕਰੇ ਦਾ ਮੁੰਡਾ ਊਧਵ ਠਾਕਰੇ। BJP ਨੇ ਇਹੋ ਜਿਹੇ ਹਾਲਾਤ ਤੇ ਪੈਦਾ ਕੀਤੇ ਵੀ ਉਹਨਾਂ ਨੇ ਕੁਝ MLA ਤੋੜ ਕੇ ਤੇ ਉਹ ਸ਼ਿੰਦੇ ਨਾਲ ਆ ਗਏ ਤੇ ਸਰਕਾਰ ਬਣਾ ਦਿੱਤੀ। ਮੁੜ ਕੇ ਸਿੰਬਲ ਦਾ ਝਗੜਾ ਚੱਲਿਆ ਤੇ ਉਹਨਾਂ ਨੇ ਕਿਹਾ ਜੀ ਇਸ ਪਾਸੇ MLA ਜ਼ਿਆਦੇ ਨੇ, ਇਹਨਾਂ ਕੋਲ ਬੰਦੇ ਜ਼ਿਆਦੇ ਨੇ, ਇਸ ਕਰਕੇ ਸਿੰਬਲ ਜਿਹੜਾ ਵਾ ਉਹ ਫਰੀਜ਼ ਕੀਤਾ ਜਾਂਦਾ।
ਜੀ।
ਅੱਜ ਵੀ ਉਹ ਸਿੰਬਲ ਫਰੀਜ਼ ਆ। ਲੇਕਿਨ ਸ਼ਰਦ ਪਵਾਰ ਤੇ ਅਜੀਤ ਪਵਾਰ ਤੋਂ ਜਿਹੜਾ ਸੀ ਉਹ ਸ਼ਰਦ ਪਵਾਰ ਕੋ ਉਹ ਔਰਤ ਜਿਹੜਾ ਸਿੰਬਲ ਸੀ ਖੋਹ ਕੇ ਲੈ ਗਿਆ ਵੀ NCP ਮੇਰੀ ਅਸਲੀ, ਇਹਨਾਂ ਦੀ ਨਕਲੀ ਹੈ।
ਹੂੰ।
ਬਿਹਾਰ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਹਾਲਾਤ ਬਣੇ ਪਏ ਨੇ, ਉਸੇ ਤਰ੍ਹਾਂ ਦੇ ਹਾਲਾਤ ਬਕਾਇਦਾ ਤੌਰ ਤੇ ਜਿਹੜੀ BJP Punjab 'ਚ ਕਰ ਰਹੀ ਹੈ ਵੀ ਸਭ ਤੋਂ ਮਜ਼ਬੂਤ ਇੱਥੇ ਅਕਾਲੀ ਦਲ ਸੀਗਾ,
ਜੀ।
ਸਿੱਖ ਵੋਟ ਬੈਂਕ ਸੀਗਾ। ਉਹਨਾਂ ਨੇ ਕਿਹਾ ਇਹਨੂੰ ਵੰਡਣਾ ਕਿਵੇਂ? ਉਹਨਾਂ ਨੇ ਇੱਕ ਅਕਾਲੀ ਦਲ ਹੋਰ ਖੜਾ ਕਰਕੇ ਬਕਾਇਦਾ ਤੌਰ ਤੇ ਵੰਡੀਆਂ ਪਾ ਦਿੱਤੀਆਂ। ਵੰਡੀਆਂ ਪਾਉਣ ਤੋਂ ਬਾਅਦ ਜਿਹੜਾ ਸੀ ਅੱਜ ਦੀ ਡੇਟ ਦੇ ਵਿੱਚ ਜੇ ਕਿਤੇ ਮਾਮਲਾ ਚੋਣ ਕਮਿਸ਼ਨ ਦੇ ਕੋਲੇ ਜਾਂਦਾ ਨਾ ਤੇ ਇਆਲੀ ਕਹੇਗਾ ਜੀ ਮੈਂ ਤੇ ਇਸ ਪਾਸੇ ਹਾਂ, ਗਨੀਮ ਕਹੂਗੀ ਇਸ ਪਾਸੇ ਆ, ਉਹ ਕਹੂ ਮੈਂ 3-4 ਵਜੇ ਦਾ 3-4 ਵਾਰੀ ਦਾ MLA ਆ, ਗਨੀਮ ਕੌਰ ਤੇ ਕੱਲ੍ਹ ਆਉਣ ਡਈ ਹੈ, ਹੁਣ ਤੇ ਪੰਜਾਬ ਦੀ ਲਿਖਾ ਕੇ ਵੇਖ ਲਓ ਤੁਸੀਂ ਜਿਹੜੀ ਹੈਗੀ ਹੈ।
ਬਿਲਕੁਲ। ਹੂੰ। ਹੂੰ।
ਇਹੋ ਜਿਹੇ ਬਹਾਨੇ ਬਹੂਨੇ ਬਣਾ ਕੇ ਜਿਹੜਾ ਚੋਣ ਕਮਿਸ਼ਨ ਉਹ ਕਹਿ ਸਕਦਾ ਵੀ ਅਸਲੀ ਹੱਕਦਾਰ ਇਹਦੇ ਵਿੱਚ ਇਹ ਅਕਾਲੀ ਦਲ। ਜੇ ਇਹ ਚੋਣ ਕਮਿਸ਼ਨ ਦੇਤਾ ਤੇ ਮੁੜ ਕੇ ਤੁਰੇ ਫਿਰੋ ਕੋਰਟਾਂ ਦੇ ਵਿੱਚ, ਕੋਈ ਚੋਣ ਨਿਸ਼ਾਨ ਮਿਲ ਗਿਆ ਤੇ ਗੱਲ ਮੁੱਕ ਜਾਂਦੀ ਹੈ।
ਜੀ।
ਦੂਸਰੀ ਚੀਜ਼, ਜੇ ਚੀਮਾ ਸਾਹਿਬ ਨੇ ਇੰਨੀ ਗੱਲ ਕਹੀ, ਇਸ ਕਾਨੂੰਨੀ ਕਾਰਵਾਈ ਕਰਨੀ ਕੋਈ ਨਹੀਂ ਇਹਨਾਂ ਨੂੰ।
ਉਹ ਫਿਰ ਆਪਣੇ ਪੈਰ ਤੇ ਆਪ ਕੁਲਹਾੜੀ ਮਾਰਨ ਵਾਲੀ ਗੱਲ ਹੋ ਜਾਣੀ।
ਤਾਈਓ GianiHarpreetSingh ਨੇ ਕੱਲ੍ਹ ਕਿਹਾ ਵੀ ਅਸੀਂ ਇਹਨਾਂ ਕੋਲ SGPC ਵੀ ਖੋਵਾਂਗੇ, ਇਹਨਾਂ ਕੋਲੋਂ ਚੋਣ ਨਿਸ਼ਾਨ ਵੀ ਖੋਵਾਂਗੇ ਤੇ ਚੰਡੀਗੜ੍ਹ ਵਾਲਾ ਦਫ਼ਤਰ ਅਸੀਂ ਉਹ ਵੀ ਖੋਵਾਂਗੇ।
ਹੂੰ। ਜੀ।
ਇਹਨਾਂ ਨੂੰ ਖੋਹਣ ਦੇ ਲਫ਼ਜ਼ ਕਹਿਣ ਤੋਂ ਵੀ ਅਲਰਜੀ ਹੈ। ਉਹ ਕਹਿੰਦਾ ਖੋਹਣ ਦਾ ਮਤਲਬ ਕਹਿੰਦਾ ਜੇ ਕਬਜ਼ਾ ਕਿਤੇ ਤੋੜਨਾ ਤਾਂ ਖੋਹਣਾ ਹੀ ਕਰਨਾ ਕੀ ਹੈ,
ਹੂੰ।
ਖੋਹਣ ਤੋਂ ਘੱਟ ਵੀ ਕੀ ਹੈਗਾ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਜਦੋਂ ਕਿਤੇ ਜ਼ਿਆਦਾ ਜੋਸ਼ ਤੇ ਜਜ਼ਬਾਤ ਆ ਜਾਂਦੇ ਆ ਨਾ, ਕਈ ਗੱਲਾਂ ਪੁੱਠੀ ਸਿੱਧੀ ਹੋ ਜਾਂਦੀਆਂ, ਲੇਕਿਨ ਉਹਦੇ ਨਾਲ ਦਾ ਬੁਲਾਰਾ ਨਾ ਦੋਵਾਂ ਕੋਲ ਕੋਈ ਨਹੀਂ ਹੈਗਾ, ਜਿਨ੍ਹਾਂ ਨੂੰ ਇਤਿਹਾਸ ਬਾਰੇ ਵੀ ਨੌਲੇਜ ਆ, ਮਿਥਿਹਾਸ ਬਾਰੇ ਵੀ ਨੌਲੇਜ ਆ, ਸਮਾਜਿਕ ਵਿਗਿਆਨ ਬਾਰੇ ਵੀ ਨੌਲੇਜ ਆ, ਖਗੋਲ ਬਾਰੇ ਵੀ ਨੌਲੇਜ ਆ, ਭੂਗੋਲ ਬਾਰੇ ਵੀ ਨੌਲੇਜ, ਸਾਰੇ ਨੌਲੇਜ ਨੂੰ ਜਾਣਕਾਰੀ ਹੈਗੀ ਉਹਨਾਂ ਨੂੰ।
ਜੀ।
ਉਹਨਾਂ ਦਾ ਮੁਕਾਬਲਾ ਕਰਨਾ ਮੁਸ਼ਕਲ ਆ। ਤੇ ਇਸ ਕਰਕੇ ਜੇ ਇਹ ਮਾਮਲਾ ਚੋਣ ਕਮਿਸ਼ਨ ਕੋਲ ਜਾਂਦਾ ਵਾ, ਇਆਲੀ ਦਾ ਪਿਛੋਕੜ ਵੇਖ ਕੇ ਉੱਥੇ ਦਾਅਵੇਦਾਰ ਜਿਹੜਾ ਨਵਾਂ ਅਕਾਲੀ ਦਲ ਹੋਏਗਾ ਵੀ ਚੋਣ ਨਿਸ਼ਾਨ ਦਾ ਹੱਕ ਇਹਨਾਂ ਦਾ ਬਣਦਾ ਜੀ।
ਇਸੇ ਕਰਕੇ ਬਾਦਲ ਧੜਾ ਥੋੜਾ ਜਿਹਾ ਫਿਕਰਮੰਦ ਵੀ ਇਸ ਵੇਲੇ ਚੱਲ ਰਿਹਾ ਹੈ, ਪਰ ਦੂਸਰੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਧੜਾ ਹੈ, ਮੁਸ਼ਕਲਾਂ ਤੇ ਉਹਨੂੰ ਵੀ ਹਜੇ ਆਉਣਗੀਆਂ, ਬਹੁਤ ਲੰਬੀ ਲੜਾਈ ਉਹਨਾਂ ਨੂੰ ਵੀ ਲੜਨੀ ਪਵੇਗੀ ਕਿ ਜਦੋਂ ਤੱਕ ਉਹਨਾਂ ਨੂੰ ਚੋਣ ਨਿਸ਼ਾਨ ਨਹੀਂ ਮਿਲ ਜਾਂਦਾ। ਪਰ ਕੀ ਕੁਝ ਹੁੰਦਾ ਹੈ ਆਉਂਦੇ ਦਿਨਾਂ ਨੂੰ ਦੇਖਦੇ ਹਾਂ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ, thank you.